ਛਪੰਜਾ
ਮੈਂ ਹਰਭਿੰਦਰ ਸਿੰਘ, ਬਤੌਰ ਰਿਟਰਨਿੰਗ ਅਫਸਰ ਬਲਾਕ ਅਜਨਾਲਾ ਵਿੱਚ ਮਾਨਯੋਗ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਔਰ ਏ ਡੀ ਸੀ ਸਾਹਿਬ ਔਰ ਐਸ ਡੀ ਐਮ ਸਾਹਿਬ ਦੇ ਹੁਕਮਾਂ ਅਨੁਸਾਰ, ਸਟੇਟ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਅਨੁਸਾਰ, ਜਿਸ ਪਿੰਡਾਂ ਦੀ ਇਲੈਕਸ਼ਨ, ਪੰਚਾਇਤ ਇਲੈਕਸ਼ਨਸ ਕੁਛ ਪਿੰਡਾਂ ਦੀ ਪਹਿਲਾਂ ਰਹਿ ਗਈ ਸੀ, ਉਹਨਾਂ ਵਾਸਤੇ ਚੌਦਾਂ ਜੁਲਾਈ ਤੋਂ ਲੈ ਕੇ ਸਤਾਰਾਂ ਜੁਲਾਈ ਤੱਕ ਨੋਮੀਨੇਸ਼ਨ ਪ੍ਰਾਪਤ ਕਰ ਰਹੇ ਹਾਂ।
ਉਨਾਹਠ ਤਿੰਨ ਸੌ ਪੰਤਾਲੀ। ਵੂਮਨ ਜਨਰਲ ਜੀ। ਵਾਰਡ ਨੰਬਰ ਚਾਰ,
ਅਜਨਾਲਾ ਬਲਾਕ ਵਿੱਚ ਕੁੱਲ ਤਿੰਨ ਸਰਪੰਚ ਔਰ ਅਠਾਰਾਂ ਪੰਚਾਂ ਦੀ ਇਲੈਕਸ਼ਨ ਹੋ ਜਾ ਰਹੀ ਹੈ ਵੱਖ-ਵੱਖ ਪਿੰਡਾਂ ਦੀ, ਜਿਸ ਵਿੱਚ ਵੱਡਾ ਚੱਕ ਡੋਗਰਾਂ, ਤੇੜੀ ਧੁੱਪ ਸੜੀ, ਪੰਡੋਰੀ ਸੁੱਖਾ ਸਿੰਘ, ਡਾਬਰ ਬਸਤੀ, ਚੱਕ ਫੂਲਾ ਔਰ ਦਿਆਲ ਭੱਟੀ ਦੇ ਮੈਂਬਰ ਸਰਪੰਚ ਜਿਨ੍ਹਾਂ ਦੀ ਰਹਿ ਗਈ ਸੀ ਚੋਣ, ਉਹਨਾਂ ਦੇ ਵਾਸਤੇ ਨੋਮੀਨੇਸ਼ਨ ਅੱਜ ਪ੍ਰਾਪਤ ਕਰ ਰਹੇ ਸੀ।
ਗਲੀ ਨੰਬਰ ਪੈਂਤਾਲੀ, ਵਾਰਡ ਨੰਬਰ ਚਾਰ। ਅੱਗੇ ਆ ਗਿਆ ਕੁਲਵਿੰਦਰ ਕੌਰ। ਪੰਜ ਦਾ ਪੰਜਾਹ, ਕੁਲਵਿੰਦਰ ਕੌਰ। ਅੱਗੇ ਸੈਕੰਡਰ ਦਾ ਆ ਗਿਆ
ਪੇਪਰ ਵਾਪਸ ਲੈਣ ਦੀ ਕੋਈ ਤਰੀਕ ਰੱਖੀ ਸੀ?
ਮਿਤੀ ਅਠਾਰਾਂ ਜੁਲਾਈ ਨੂੰ ਕੱਲ੍ਹ ਸਕਰੂਟਨੀ ਹੋਏਗੀ, ਪੜਤਾਲ ਹੋਏਗੀ, ਜਿੰਨੀਆਂ ਨੋਮੀਨੇਸ਼ਨ ਅਸੀਂ ਅੱਜ ਪ੍ਰਾਪਤ ਕਰਾਂਗੇ, ਔਰ ਉੱਨੀ ਤਰੀਕ ਨੂੰ ਪਰਸੋਂ ਇਹਨਾਂ ਦੀ ਜਿਹੜੇ ਵਿਦਡਰਾਲ ਕਰਨ ਤੋਂ ਬਾਅਦ ਕੰਟੈਸਟਿੰਗ ਕੈਂਡੀਡੇਟ ਸਾਰੇ ਬਣ ਜਾਣਗੇ।
ਰਜਵੰਤ ਕੌਰ। ਤਿੰਨ ਦਾ ਨੌ।
ਇਹਨਾਂ ਪਿੰਡਾਂ ਵਿੱਚ ਚੋਣ ਹੋਈ ਨਹੀਂ ਸੀਗੀ ਜਾਂ ਕੋਈ ਹੋਰ ਕਾਰਨ ਸੀਗਾ ਜਾਂ ਰਹਿ ਗਈਆਂ ਸੀਗੀਆਂ?
ਨਹੀਂ, ਜਿਸ ਤਰ੍ਹਾਂ ਡਾਬਰ ਬਸਤੀ ਸ ਇਕੱਲੇ ਸਰਪੰਚ ਦੀ ਚੋਣ ਹੋਣ ਜਾ ਰਹੀ ਹੈ, ਕਿਉਂਕਿ ਉੱਥੇ ਪਹਿਲਾਂ ਮੌਜੂਦਾ ਜੋ ਸਰਪੰਚ ਸੀ ਉਹਨਾਂ ਦੀ ਪਤਾ ਲੱਗਾ ਵੀ ਡੈਥ ਹੋ ਗਈ ਸੀ, ਔਰ ਚੱਕ ਫੁੱਲਾ ਔਰ ਦਿਆਲ ਭੱਟੀ ਪੰਚਾਇਤ ਦੀ ਪੂਰੀ ਪੂਰੀ ਪਿੰਡ ਦੀ ਪੰਚਾਇਤ ਦੀ ਇਲੈਕਸ਼ਨ ਹੋਣ ਜਾ ਰਹੀ ਹੈ, ਕਿਉਂਕਿ ਇਹਨਾਂ ਪਿੰਡਾਂ ਵਿੱਚ ਕੁਝ ਪਹਿਲਾ ਸਮਾਂ ਨਹੀਂ ਸੀ ਪੂਰਾ ਹੋਇਆ, ਉਸ ਕਰਕੇ ਹੁਣ ਉਹਨਾਂ ਦੀ ਇਲੈਕਸ਼ਨ ਹੋ ਜਾ ਰਹੀ ਹੈ।
ਕੌਰ।